Brought you by Independence.
आज इंडिपेंडेंस स्पेशल खाना बनेगा घर पे, क्योंकि इसके है कण कण में स्वाद, कण कण में भारत।
ਮੌਨਸੂਨ ਦਾ ਅੱਧਾ ਸੀਜ਼ਨ ਲੰਘ ਚੁੱਕਾ ਹੈ, ਪਰ ਇਸ ਦੇ ਬਾਵਜੂਦ ਵੀ ਪੰਜਾਬ 'ਚ ਇਸ ਵਾਰ ਬਾਰਿਸ਼ ਬਹੁਤ ਘੱਟ ਪਈ ਹੈ। ਜੇ ਗੱਲ ਕਰੀਏ ਪਹਿਲਾਂ ਦੀ, ਤਾਂ ਪਹਿਲਾਂ ਨਾਲੋਂ 35% ਘੱਟ ਬਾਰਿਸ਼ ਪਈ ਹੈ ਤੇ ਹੁਣ ਆਉਣ ਵਾਲੇ ਦਿਨਾਂ 'ਚ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਪੰਜਾਬ ਦੇ ਕਈ ਹਿੱਸਿਆਂ 'ਚ ਭਾਰੀ ਮੀਂਹ ਪੈ ਸਕਦਾ ਹੈ, ਜਿਸ ਕਾਰਨ ਮੌਸਮ ਵਿਭਾਗ ਵੱਲੋਂ ਅਗਲੇ ਕੁਝ ਦਿਨਾਂ ਲਈ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਤੇ ਲੰਗੇ ਸੋਮਵਾਰ ਯਾਨੀ ਕਿ ਕੱਲ੍ਹ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਬਾਰਿਸ਼ ਹੋਈ ਸੀ ਤੇ ਨਾਲ ਹੀ ਚੰਡੀਗੜ੍ਹ ਸਮੇਤ ਪੰਜਾਬ 'ਚ ਬਦਲਾਅ ਦੇਖਿਆ ਜਾ ਰਿਹਾ ਹੈ ਤੇ ਆਉਣ ਵਾਲੇ ਦਿਨਾਂ 'ਚ ਭਾਰੀ ਮੀਂਹ ਵੀ ਪੈਣੇ ਸ਼ੁਰੂ ਹੋ ਸਕਦੇ ਨੇ, ਜਿਸ ਕਾਰਨ ਆਉਣ ਵਾਲੇ 2-3 ਦਿਨਾਂ ਲਈ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਯੈਲੋ ਅਲਰਟ ਜਾਰੀ ਕੀਤੇ ਗਏ ਜ਼ਿਲ੍ਹਿਆਂ ਦੇ ਨਾਮ ਅੰਮ੍ਰਿਤਸਰ, ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਗੁਰਦਾਸਪੁਰ, ਨਵਾਂਸ਼ਹਿਰ, ਸੰਗਰੂਰ ਅਤੇ ਪਟਿਆਲਾ ਨੇ, ਜਿਨ੍ਹਾਂ ਦੇ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਤੇ ਨਾਲ ਹੀ ਕਪੂਰਥਲਾ, ਜਲੰਧਰ ਤੇ ਐਸਏਐਸ ਨਗਰ, ਫਤਿਹਗੜ੍ਹ ਸਾਹਿਬ 'ਚ ਵੀ ਬਾਰਿਸ਼ ਹੋਣ ਦੇ ਆਸਾਰ ਦਿਖਾਈ ਦੇ ਰਹੇ ਨੇ। ਤੇ ਜੇ ਗੱਲ ਕਰ ਲਈਏ ਪੰਜਾਬ ਦੇ ਤਾਪਮਾਨ ਦੀ, ਤੇ ਆਉਣ ਵਾਲੇ ਦਿਨਾਂ 'ਚ ਬੁੱਧਵਾਰ ਨੂੰ ਨਿਊਨਤਮ ਤਾਪਮਾਨ ਪੰਜਾਬ ਦਾ 29.47 ਤੇ ਅਧਿਕਤਮ ਤਾਪਮਾਨ 37.38 ਡਿਗਰੀ ਰਹਿ ਸਕਦਾ ਹੈ ਤੇ ਵੀਰਵਾਰ ਨੂੰ 31.7 ਨਿਊਨਤਮ ਤਾਪਮਾਨ ਤੇ ਅਧਿਕਤਮ ਤਾਪਮਾਨ 37.27 ਡਿਗਰੀ ਰਹਿ ਸਕਦਾ ਹੈ ਤੇ ਸ਼ੁੱਕਰਵਾਰ ਤੇ ਸ਼ਨੀਵਾਰ ਨੂੰ 31.13 ਨਿਊਨਤਮ ਤਾਪਮਾਨ ਤੇ ਅਧਿਕਤਮ ਤਾਪਮਾਨ 41.72 ਡਿਗਰੀ ਰਹਿ ਸਕਦਾ ਹੈ। ਗ੍ਰਾਫਿਕਸ ਆਊਟ। ਤੇ ਤੁਹਾਡੇ ਇਲਾਕੇ ਦੇ ਕੀ ਕੁਝ ਹਾਲਾਤ ਨੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।